ਸਤਿ ਸ਼੍ਰੀ ਅਕਾਲ, ਮੈਂ ਹਾਂ ਸ਼ਿਖਾ ਤੇ ਤੁਸੀਂ ਦੇਖ ਰਹੇ ਹੋ the TV N R I. ਵੱਡੀ ਖਬਰ ਲੈ ਕੇ ਹਾਜ਼ਰ ਹਾਂ, ਜਿੱਥੇ ਹੁਣ ਭਾਰਤ ਸਰਕਾਰ ਨਵਾਂ ਐਕਸ਼ਨ ਲੈਣ ਜਾ ਰਹੀ ਹੈ। ਨਵੇਂ ਤਰੀਕੇ ਦੇ ਨਾਲ ਟੋਲ ਜਿਹੜੇ ਵਸੂਲੇ ਜਾਣਗੇ। ਇਹ ਵੀ ਕਿਹਾ ਜਾ ਰਿਹਾ ਕਿ ਹੁਣ ਟੋਲ ਪਲਾਜ਼ੇ ਬੰਦ ਹੋਣਗੇ, ਫਾਸਟ ਟੈਗ ਦਾ ਜ਼ਮਾਨਾ ਵੀ ਚਲਾ ਗਿਆ ਤੇ ਹੁਣ ਨਵੇਂ ਤਰੀਕੇ ਦੇ ਨਾਲ ਟੋਲ ਵਸੂਲੇ ਜਾਣਗੇ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਨਵਾਂ ਤਰੀਕਾ ਕੀ ਹੈ, ਭਾਰਤ ਸਰਕਾਰ ਕਿਸ ਤਰੀਕੇ ਦੇ ਨਾਲ ਟੋਲ ਵਸੂਲੇਗੀ ਤੁਹਾਡੇ ਕੋਲੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਸੈਟੇਲਾਈਟ ਸਕਰੀਨਿੰਗ ਦੇ ਜ਼ਰੀਏ ਟੋਲ ਵਸੂਲੇ ਜਾਣਗੇ, ਜੇ ਇਸ ਜ਼ਰੀਏ ਜਿਹੜਾ ਹੁਣ ਟੋਲ ਵਸੂਲਿਆ ਜਾਵੇਗਾ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਨਵਾਂ ਵੱਖ ਤਰੀਕਾ ਹੈ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਅਪਣਾਇਆ ਗਿਆ, ਉੱਥੇ ਜਿਹੜਾ ਸਹੀ ਤਰੀਕੇ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ ਤੇ ਹੁਣ ਭਾਰਤ ਸਰਕਾਰ ਵੀ ਐਕਸ਼ਨ ਲੈਣ ਜਾ ਰਹੀ ਹੈ। ਔਰ ਕਿਹਾ ਜਾ ਰਿਹਾ ਕਿ ਤਿੰਨ ਮਹੀਨੇ ਦੇ ਜੇ ਤਿੰਨ ਮਹੀਨਿਆਂ ਦੇ ਅੰਦਰ ਜੇਕਰ ਅੱਸੀ ਕਿਲੋਮੀਟਰ ਤੇ ਦੋ ਟੋਲ ਪਲਾਜ਼ੇ ਹੋਣਗੇ ਤੇ ਇੱਕ Toll Plaza ਬੰਦ ਕੀਤਾ ਜਾਵੇਗਾ ਤੇ ਸੈਟੇਲਾਈਟ ਨੈਵੀਗੇਸ਼ਨ ਟੋਲਿੰਗ ਸਿਸਟਮ ਦੇ ਜ਼ਰੀਏ ਜਿਹੜਾ ਵਾ ਟੋਲ ਵਸੂਲਿਆ ਜਾਵੇਗਾ। ਨਾਲ ਹੀ ਤੁਹਾਨੂੰ ਦੱਸ ਦਿੰਦੇ ਕਿ ਹੁਣ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਸਿਸਟਮ ਜਿਹੜਾ ਵਾ ਅਪਲਾਈ ਕੀਤਾ ਗਿਆ ਸੀ ਤੇ ਉੱਥੇ ਬਹੁਤ ਸਹੀ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ ਤੇ ਹੁਣ ਭਾਰਤ ਸਰਕਾਰ ਜਿਹੜੀ ਆ ਹੁਣ ਦੇਸ਼ ਭਰ ਦੇ ਵਿੱਚ ਵੀ ਇਹ ਜਿਹੜਾ ਸਿਸਟਮ ਆ ਲਾਗੂ ਕਰਨ ਦੇ ਲਈ ਜਿਹੜੀਆਂ ਹੁਣ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਟਰਾਇਲ ਤੇ ਜਿਹੜੀਆਂ ਗੱਡੀਆਂ ਭੇਜੀਆਂ ਜਾ ਰਹੀਆਂ ਨੇ। ਜੇਕਰ ਇਹ ਟਰਾਇਲ ਕਾਮਯਾਬ ਹੁੰਦਾ ਹੈ ਤਾਂ ਫਿਰ ਹੁਣ ਦੇਸ਼ ਭਰ ਦੇ ਵਿੱਚ ਇਹ ਸਿਸਟਮ ਲਾਗੂ ਹੋਵੇਗਾ। ਇਹ ਖਬਰ ਸੁਣਨੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ, ਜਿੱਥੇ ਫਾਸਟੈਗ ਦਾ ਜ਼ਮਾਨਾ ਸੀ, ਹੁਣ ਫਾਸਟੈਗ ਦਾ ਜ਼ਮਾਨਾ ਵੀ ਖਤਮ ਹੋਣ ਜਾ ਰਿਹਾ ਤੇ ਹੁਣ ਸੈਟੇਲਾਈਟ ਸਕਰੀਨਿੰਗ ਦੇ ਜ਼ਰੀਏ, ਜੀਪੀਐਸ ਟਰੈਕਿੰਗ ਦੇ ਜ਼ਰੀਏ ਜਿਹੜਾ ਹੁਣ ਤੁਹਾਡੇ ਕੋਲੋਂ ਟੋਲ ਵਸੂਲਿਆ ਜਾਵੇਗਾ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਕਤ ਦੀ ਵੱਡੀ ਖਬਰ, ਗੌਰ ਕਰਨਾ ਇਸ ਖਬਰ ਤੇ ਬੇਹੱਦ ਜ਼ਰੂਰੀ ਹੈ, ਜਿੱਥੇ ਹੁਣ ਭਾਰਤ ਸਰਕਾਰ ਵੱਡੇ ਐਕਸ਼ਨ ਲੈਣ ਜਾ ਰਹੀ ਹੈ, ਕਈ ਚੀਜ਼ਾਂ 'ਚ ਬਦਲਾਵ ਕਰ ਰਿਹਾ ਤੇ ਹੁਣ ਜਿੱਥੇ ਟੋਲ ਪਲਾਜ਼ੇ ਵੀ ਬੰਦ ਹੋਣਗੇ। ਪਹਿਲਾਂ ਕੈਸ਼ ਦੇ ਜ਼ਰੀਏ ਜਿਹੜਾ ਟੋਲ ਵਸੂਲਿਆ ਜਾ ਰਿਹਾ ਸੀ, ਫਿਰ ਫਾਸਟੈਗ ਦਾ ਜ਼ਮਾਨਾ ਆਇਆ, ਪਰ ਹੁਣ ਨਵੇਂ ਤਰੀਕੇ ਦੇ ਨਾਲ, ਵੱਖ ਤਰੀਕੇ ਦੇ ਨਾਲ ਜਿਹੜਾ ਟੋਲ ਵਸੂਲਿਆ ਜਾਵੇਗਾ। ਭਾਰਤ ਸਰਕਾਰ ਐਕਸ਼ਨ ਲਵੇਗੀ ਔਰ ਕਦ ਇਹ ਸਿਸਟਮ ਲਾਗੂ ਹੋਵੇਗਾ, ਤੁਹਾਨੂੰ ਇਹ ਸਾਰੀ ਜਾਣਕਾਰੀ ਹੈ ਜਿਹੜੀ ਭਾਰਤ ਸਰਕਾਰ ਜਲਦ ਦੇਵੇਗੀ। ਪਰ ਇਹ ਜੋ ਤੁਸੀਂ ਖਬਰ ਸੁਣ ਰਹੇ ਹੋ ਬੇਹੱਦ ਜ਼ਰੂਰੀ ਵੀ ਹੈ ਔਰ ਸਹੀ ਖਬਰ ਹੈ ਕਿ ਹੁਣ ਵੱਖ ਤਰੀਕੇ ਨਾਲ ਸੈਟੇਲਾਈਟ ਸਕਰੀਨਿੰਗ ਦੇ ਜ਼ਰੀਏ ਜਿਹੜਾ ਹੁਣ ਟੋਲ ਵਸੂਲਿਆ ਜਾਵੇਗਾ ਔਰ ਜੇਕਰ ਅੱਸੀ ਕਿਲੋਮੀਟਰ ਤੇ ਦੋ ਟੋਲ ਪਲਾਜ਼ੇ ਹੋਣਗੇ, ਇੱਕ Toll Plaza ਬੰਦ ਹੋਵੇਗਾ ਤੇ ਸੈਟੇਲਾਈਟ ਨੈਵੀਗੇਸ਼ਨ ਟੋਲਿੰਗ ਸਿਸਟਮ ਦੇ ਨਾਲ ਜਿਹੜਾ ਆ ਹੁਣ ਤੁਹਾਡੇ ਕੋਲੋਂ ਟੋਲ ਵਸੂਲਿਆ ਜਾਵੇਗਾ। ਵੱਡੀ ਖਬਰ ਹੈ, ਇਸ ਖਬਰ ਨੂੰ ਬੇਹੱਦ ਸ਼ੇਅਰ ਵੀ ਕਰੋ, ਗੌਰ ਵੀ ਕਰਨਾ ਜ਼ਰੂਰੀ ਬਣਦਾ ਹੈ। ਤੇ ਨਾਲ ਹੀ ਹੁਣ ਤੁਹਾਨੂੰ ਦੱਸ ਦਿੰਦੇ ਹਾਂ, ਜਿੱਥੇ ਭਾਰਤ ਸਰਕਾਰ ਜਲਦ ਹੁਣ ਐਕਸ਼ਨ ਲੈਣ ਜਾ ਰਹੀ ਹੈ, ਟੋਲ ਪਲਾਜ਼ੇ ਬੰਦ ਹੋਣਗੇ ਤੇ ਫਾਸਟੈਗ ਦਾ ਜ਼ਮਾਨਾ ਚਲਾ ਗਿਆ ਤੇ ਹੁਣ ਨਵੇਂ ਤਰੀਕੇ ਦੇ ਨਾਲ ਟੋਲ ਵਸੂਲਿਆ ਜਾਵੇਗਾ। ਅਜਿਹੀਆਂ ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ ਤੇ TV N R I.
Baba Alam Shah Bengali. WhatsApp now nine eight seven eight six seven eight six seven nine. Love marriage breakup solution, lottery number, ਖੋਇਆ ਪਿਆਰ ਵਾਪਸ ਪਾਓ, ਪਤੀ ਪਤਨੀ 'ਚ ਝਗੜਾ, ਪਿਆਰ ਤੋਂ ਧੋਖਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਗੁਪਤ ਵਸ਼ੀਕਰਨ ਕਰਵਾਓ, ਦੁਸ਼ਮਣ ਸੋਤਨ ਖਾਤਮਾ, ਮੁੱਠ ਕਰਨੀ, ਕਾਰੋਬਾਰ ਬੰਦਿਆ, ਘਰੇਲੂ ਕਲੇਸ਼। ਖਬਰਦਾਰ, ਕਾਲੇ ਇਲਮ ਨਾਲ ਮੌਤ ਪੱਕੀ। ਸਾਡੇ ਤੋਂ ਪਹਿਲਾਂ ਹੱਲ ਕਰਨ ਵਾਲੇ ਨੂੰ ਇੱਕ ਕਰੋੜ ਰੁਪਏ ਦਾ ਇਨਾਮ।
twenty four seven open challenge. ਸਮੱਸਿਆ ਕੋਈ ਵੀ ਹੋਵੇ, ਸੌ ਪ੍ਰਤੀਸ਼ਤ ਗਰੰਟੀ ਨਾਲ ਜੜ ਤੋਂ ਖਤਮ। ਇਮੀਡੀਏਟਲੀ ਇੱਕ ਸੌ ਇੱਕ ਪਰਸੈਂਟ ਰਿਜ਼ਲਟਸ। ਇੱਕ ਸੌ ਇੱਕ ਸਾਲਾਂ ਤੋਂ ਖਾਨਦਾਨੀ ਬਾਬਾ, ਗਰੰਟੀ ਅਸਬਾਨ ਪੇਪਰ ਤੇ ਲਿਖ ਕੇ। twenty four seven open challenge. ਮੇਰੇ ਕੀਤੇ ਨੂੰ ਮੇਰੇ ਸਿਵਾ ਕੋਈ ਨਹੀਂ ਕੱਟ ਸਕਦਾ। ਸਪੈਸ਼ਲਿਸਟ ਲੋਟਰੀ, ਸੱਟੇ ਦਾ ਨੰਬਰ, ਮਹਾਵਸ਼ੀਕਰਨ। ਇਮੀਡੀਏਟਲੀ ਇੱਕ ਸੌ ਇੱਕ ਪਰਸੈਂਟ ਰਿਜ਼ਲਟਸ। ਮਨਚਾਹਾ ਵਿਆਹ, ਪਿਆਰ ਪਾਓ, ਕੋਰਟ ਕਚਹਿਰੀ ਮੁਕੱਦਮਾ, ਅਨਪੜ੍ਹ ਤੇ ਛੋਟੀ ਉਮਰ ਦੇ ਚੇਲਿਆਂ ਤੋਂ ਬਚੋ। ਅੱਜ ਹੀ ਸੰਪਰਕ ਕਰੋ ਬਾਬਾ ਆਲਮ ਸ਼ਾਹ ਜੀ ਨੂੰ। Call now nine eight seven eight six seven eight six seven nine.